ਰੋਪੜ ਦੀ ਭਾਖੜਾ ਨਹਿਰ 'ਚੋਂ covifor ਦੀਆਂ ਕਈ ਸ਼ੀਸ਼ੀਆਂ ਵਹਿ ਰਹੀਆਂ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਕੀ ਵੀਡੀਓ ਹੈ ਤੇ ਕਿਹੜੀ ਦਵਾਈ ਹੈ ਉਹ ਕਰੋਨਾ ਵੈਕਸੀਨ ਦੀ ਦੱਸੀ ਜਾ ਰਹੀ ਹੈ ਤੇ ਕੀ ਕਹਿ ਰਹੇ ਹੈ ਵੀਡੀਓ ਦੇ ਵਿੱਚ ਵਾਇਰਲ ਕਰਨ ਵਾਲੇ ਲੋਕ।
ਆ ਦੇਖੋ ਵੀਰ ਜੀ, ਆ ਨਹਿਰ ਵਿੱਚ ਭਾਖੜਾ ਮੇਨ ਲਾਈਨ 'ਚ ਆ ਕਿਹੜੀ ਦਵਾਈ ਗੇਰੀ ਹੋਈ ਹੈ। ਅਸੀਂ ਤੁਹਾਨੂੰ ਕੱਢ ਕੇ ਕੋਸ਼ਿਸ਼ ਕਰਦੇ ਹਾਂ, ਦਿਖਾਉਂਦੇ ਹਾਂ। ਆ ਸਾਰੀ ਉਹ ਨਹਿਰ ਵਿੱਚ ਆ, ਪਤਾ ਨਹੀਂ ਇਹ ਪਾਣੀ ਲੋਕਾਂ ਨੇ ਪੀਣਾ ਵੀ ਆ ਗਾਹਾਂ। ਇਹ ਸੁੱਕੀ ਦਵਾਈ ਹੈ, ਵਿੱਚ ਸ਼ੀਸ਼ੀਆਂ ਵਿੱਚ ਸ਼ੀਸ਼ੀਆਂ ਤੁਰੀਆਂ ਆਉਂਦੀਆਂ। ਆ ਦੇਖੋ, ਆ ਦੇਖੋ, ਇਹ ਪਤਾ ਨਹੀਂ ਕਿਹੜੇ ਕੈਮਿਸਟ ਨੇ ਪਾਈ ਆ, ਰੋਪੜ ਕਿੰਨੀਓ ਆ ਰਹੀ ਹੈ ਇਹ ਤੇਰੇ। ਇਹ ਸਲੇਮਪੁਰ ਦੇ ਪੁਲ ਤੇ ਆ। ਦੇਖ ਲਓ, ਆ ਤੁਸੀਂ ਆਪੇ ਦੇਖ ਲਓ ਵੀਰ ਜੀ, ਇਹ ਆ ਕਿਆ ਹੋਇਆ ਹੋਇਆ, ਇਹ ਪਤਾ ਨਹੀਂ ਕਿਆ ਗੇਰਿਆ ਕਿਆ ਨਹੀਂ। ਸਾਰੀ ਨਹਿਰ ਵਿੱਚ ਭਾਖੜਾ ਮੇਨ ਲਾਈਨ 'ਚ ਇੰਨੇ ਡੱਬੇ ਜਾ ਰਹੇ ਆ, ਸਭ ਸ਼ੀਸ਼ੀਆਂ ਦਵਾਈ ਦੀਆਂ ਭਰੀਆਂ ਹੋਈਆਂ। ਮੇਜਰ ਫੜੀਆਂ ਪਹਿਲਾਂ, ਓਏ ਫੜੀ ਇੱਕ ਅੱਧੀ ਕੱਢ ਕੇ ਮੈਂ ਲੈਬ ਬਣਾਵਾਂ ਤੇ ਉਹ ਡੱਬਾ ਉਹ ਉਹ ਲਾਈਨ 'ਚ ਹੋ ਜਾ। ਉਹ ਦੇਖੋ ਤੇਰੇ ਇਹਨਾਂ ਚੋਂ ਫੜ, ਇਹ ਆ, ਹੌਲੀ ਹੌਲੀ ਗਿਰਨਾ ਜਾਈ। ਆਹ ਦੇਖੋ ਕਿੰਨੀਆਂ ਆਉਂਦੀਆਂ ਆ, ਚੱਕ ਲਈ। ਆ ਦੇਖੋ, ਆ ਸ਼ੀਸ਼ੀਆਂ ਹੀ ਸਾਰੀਆਂ ਚ ਇਹਨਾਂ ਵਿੱਚੋਂ। ਆ ਦੇਖੋ, ਆ ਦੇਖੋ, ਸ਼ੀਸ਼ੀਆਂ ਭਰੀਆਂ ਭਰਾਈਆਂ ਆ ਰਹੀਆਂ ਇਸੇ ਤਰ੍ਹਾਂ ਤੇਰੇ। ਆ ਲੈ ਖੋਲ ਇਹਨੂੰ, ਆ ਦੇਖ ਤਾਂ ਇਹਦੇ ਵਿੱਚ ਕਿਆ ਹੈ। ਆ ਦੇਖ ਖੋਲ ਕੇ ਕਿਹੜੀ ਦਵਾਈ ਹੈ, ਸਾਨੂੰ ਨੌਲੇਜ ਤਾਂ ਹੈ ਨਹੀਂ ਦਵਾਈ ਦੀ। ਆ ਸੁੱਕੀ ਹੈ, ਪਾਊਡਰ ਜਿਹਾ ਭਰਿਆ ਹੋਇਆ, ਪਤਾ ਨਹੀਂ ਵੀਰ ਜੀ ਕਿਆ ਹੈ।
ਚੁਰੰਜਾ ਸੌ ਰੁਪਏ ਪ੍ਰਿੰਟ ਆ।
ਆ ਚੁਰੰਜਾ ਸੌ ਰੁਪਈਆ ਪ੍ਰਿੰਟ ਹੈ ਇਹਦਾ ਲਿਖਿਆ ਹੋਇਆ ਤੇਰੇ। ਇਹ- ਇਹਦੇ ਬਸ ਆਹ ਦੇਖੀ ਤਾਂ ਇਹਦੇ 'ਤੇ ਪ੍ਰਿੰਟ ਕਿੱਥੇ ਲਿਖਿਆ ਹੋਇਆ। ਆਹ ਦੇਖੋ, ਆਹ ਦੇਖੋ, ਚੁਰੰਜਾ ਸੌ ਪ੍ਰਿੰਟ ਐਮ ਆਰ ਪੀ। ਇਹ ਪਤਾ ਨਹੀਂ ਵੀਰ ਜੀ ਸਾਡੇ ਦੇਸ਼ ਦਾ ਕਿੱਥੇ ਜਾ ਕੇ ਭਲਾ ਹੋਣਾ। ਓਕੇ।